ਨੌਕਰੀ ਲੱਭ ਰਹੇ ਲੋਕਾਂ ਦੇ ਲਈ ਸੁਨਹਿਰੀ ਮੌਕਾ। ਇਹਨਾਂ ਅਹੁਦਿਆਂ ਤੇ ਨਿਕਲੀ ਭਰਤੀ, ਛੇਤੀ ਕਰ ਲਓ ਅਪਲਾਈ, ਅੱਜ ਹੀ ਆਖਰੀ ਮੌਕਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂਚਲ ਜੱਗੀ। ਤਾਂ ਨੌਕਰੀ ਲੱਭ ਰਹੇ ਉਮੀਦਵਾਰਾਂ ਦੇ ਲਈ ਇੱਕ ਸੁਨਹਿਰੀ ਮੌਕਾ ਨਿਕਲ ਕੇ ਸਾਹਮਣੇ ਆਇਆ ਹੈ। ਕਿਹਾ ਜਾ ਰਿਹਾ ਹੈ ਕਿ ਅੱਜ ਆਖਰੀ ਮੌਕਾ ਹੈ, ਤਾਂ ਤੁਹਾਡੇ ਲਈ ਇਹ ਸੁਨਹਿਰੀ ਮੌਕਾ ਹੈ। ਨੌਕਰੀ ਜਿਹੜੇ ਲੋਕ ਲੱਭ ਰਹੇ ਨੇ, ਚਾਹਵਾਨ ਨੇ ਨੌਕਰੀ ਕਰਨ ਦੇ ਲਈ, ਤਾਂ ਕਿਹੜੇ ਅਹੁਦਿਆਂ ਦੇ ਉੱਤੇ ਭਰਤੀ ਨਿਕਲੀ ਹੈ, ਸਾਰੀ ਜਾਣਕਾਰੀ ਤੁਹਾਨੂੰ ਇਸ ਰਿਪੋਰਟ ਦੇ ਵਿੱਚ ਸਾਂਝੀ ਕਰਨ ਜਾ ਰਹੇ ਹਾਂ। ਛੇਤੀ ਤੁਸੀਂ ਅਪਲਾਈ ਕਰ ਸਕਦੇ ਹੋ, ਕਿਵੇਂ ਅਪਲਾਈ ਕਰਨਾ ਹੈ, ਸਾਰੀ ਜਿਹੜੇ ਸਟੈਪਸ ਹੈਗੇ ਨੇ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਤਾਂ ਆਖਰੀ ਮੌਕਾ ਅੱਜ ਦੱਸਿਆ ਜਾ ਰਿਹਾ, ਤਾਂ ਨੌਕਰੀ ਨੌਕਰੀ ਦੀ ਭਾਲ ਕਰ ਰਹੇ ਉਮੀਦਵਾਰਾਂ ਦੇ ਲਈ ਵੱਡਾ ਮੌਕਾ ਕਿਹਾ ਜਾ ਰਿਹਾ। ਸੀਬੀਐਸਈ ਨੇ ਹਾਲ ਹੀ ਦੇ ਵਿੱਚ ਸੁਪਰੀਡੈਂਟ ਅਤੇ ਜੂਨੀਅਰ ਸਹਾਇਕ ਯਾਨੀ ਜੂਨੀਅਰ ਅਸਿਸਟੈਂਟ ਦੀਆਂ ਦੋ ਸੌ ਬਾਰਾਂ ਅਸਾਮੀਆਂ ਯਾਨੀ ਵੈਕੈਂਸੀਜ਼ ਦੀ ਭਰਤੀ ਦੇ ਲਈ ਅਰਜ਼ੀ ਪ੍ਰਕਿਰਿਆ ਸ਼ੁਰੂ ਕੀਤੀ ਸੀ, ਜੋ ਕਿ ਖਤਮ ਹੋਣ ਵਾਲੀ ਹੈ। ਇੱਛੁਕ ਅਤੇ ਯੋਗ ਉਮੀਦਵਾਰ ਅਧਿਕਾਰਤ ਵੈਬਸਾਈਟ C B S E dot government dot in ਦੇ ਉੱਤੇ ਜਾ ਕੇ ਅਰਜ਼ੀ ਦੇ ਸਕਦੇ ਨੇ। ਇਸ ਮੁਹਿੰਮ ਦੇ ਲਈ ਅਰਜ਼ੀ ਦੇਣ ਦੀ ਆਖਰੀ ਮਿਤੀ ਅੱਜ ਹੈ, ਤਾਂ ਉਮੀਦਵਾਰਾਂ ਨੂੰ ਆਖਰੀ ਮਿਤੀ ਤੋਂ ਬਾਅਦ ਅਰਜ਼ੀ ਦੇਣ ਦਾ ਮੌਕਾ ਨਹੀਂ ਮਿਲੇਗਾ। ਉਮੀਦਵਾਰ ਇੱਥੇ ਦਿੱਤੇ ਗਏ ਸਟੈਪਸ ਰਾਹੀਂ ਅਰਜ਼ੀ ਦੇ ਸਕਦੇ ਨੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਜਿਹੜਾ ਅਰਜ਼ੀ ਦੇ ਸਕਦੇ ਹੋ। ਇਸ ਭਰਤੀ ਮੁਹਿੰਮ ਰਾਹੀਂ ਕੁੱਲ ਦੋ ਸੌ ਬਾਰਾਂ ਵੈਕੈਂਸੀਜ਼ ਯਾਨੀ ਅਸਾਮੀਆਂ ਭਰੀਆਂ ਜਾਣਗੀਆਂ। ਇਹਨਾਂ ਦੇ ਵਿੱਚ ਸੁਪਰੀਡੈਂਟ ਦੀਆਂ ਇੱਕ ਸੌ ਬਿਆਲੀ ਤੇ ਜੂਨੀਅਰ ਸਹਾਇਕ ਯਾਨੀ ਜੂਨੀਅਰ ਅਸਿਸਟੈਂਟ ਦੀਆਂ ਸੱਤਰ ਅਸਾਮੀਆਂ ਸ਼ਾਮਲ ਨੇ। ਤਾਂ ਸੁਪਰੀਡੈਂਟ ਦੇ ਅਹੁਦੇ ਦੇ ਲਈ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਡਿਗਰੀ ਜਾਂ ਇਸ ਦੇ ਬਰਾਬਰ ਦੀ ਯੋਗਤਾ ਹੋਣੀ ਚਾਹੀਦੀ ਹੈ। ਇਸ ਦੇ ਨਾਲ ਹੀ ਕੰਪਿਊਟਰ ਦਾ ਗਿਆਨ ਹੋਣਾ ਚਾਹੀਦਾ ਹੈ, ਜ਼ਰੂਰੀ ਹੈ। ਤੇ ਹੁਣ ਜੂਨੀਅਰ ਅਸਿਸਟੈਂਟ ਦੇ ਲਈ ਕਿਹੜੀ ਜਿਹੜੀਆਂ ਚੀਜ਼ਾਂ ਜ਼ਰੂਰੀ ਨੇ ਦੱਸ ਦਿੰਦੇ। ਕਿਸੇ ਮਾਨਤਾ ਪ੍ਰਾਪਤ ਬੋਰਡ ਤੋਂ ਬਾਰ੍ਹਵੀਂ ਪਾਸ ਹੋਣਾ ਜ਼ਰੂਰੀ ਹੈ। ਨਾਲ ਹੀ ਉਮੀਦਵਾਰ ਨੂੰ ਟਾਈਪਿੰਗ ਦਾ ਗਿਆਨ ਹੋਣਾ ਚਾਹੀਦਾ। ਜੂਨੀਅਰ ਸਹਾਇਕ ਦੇ ਲਈ ਘੱਟੋ ਘੱਟ ਉਮਰ ਅਠਾਰਾਂ ਸਾਲ ਰੱਖੀ ਗਈ ਹੈ, ਜਦਕਿ ਸੁਪਰੀਡੈਂਟ ਦੇ ਅਹੁਦੇ ਦੇ ਲਈ ਅਰਜ਼ੀ ਦੇਣ ਵਾਲੇ ਉਮੀਦਵਾਰਾਂ ਦੀ ਵੱਧ ਤੋਂ ਵੱਧ ਉਮਰ ਤੀਹ ਸਾਲ ਹੈ। ਇਹਨਾਂ ਅਸਾਮੀਆਂ ਯਾਨੀ ਵੈਕੈਂਸੀਜ਼ ਦੇ ਉੱਤੇ ਭਰਤੀ ਦੇ ਲਈ ਉਮੀਦਵਾਰਾਂ ਦੀ ਚੋਣ ਲਿਖਤੀ ਪ੍ਰਕਿਰਿਆ ਅਤੇ ਹੋਰ ਪੜਾਵਾਂ ਰਾਹੀਂ ਕੀਤੀ ਜਾਏਗੀ। ਹੁਣ ਅਪਲਾਈ ਕਰਨ ਦੇ ਲਈ ਪਹਿਲਾਂ ਅਧਿਕਾਰਤ website C B S E dot government dot in ਦੇ ਉੱਤੇ ਜਾ ਕੇ latest at the rate C B S E section ਦੇ ਵਿੱਚ ਸੁਪਰੀਡੈਂਟੈਂਟ ਅਤੇ ਜੂਨੀਅਰ ਸਹਾਇਕ ਦੇ ਲਈ ਸਿੱਧੀ ਭਰਤੀ ਦੇ ਉੱਪਰ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਮੋਬਾਈਲ ਨੰਬਰ ਅਤੇ ਈਮੇਲ ਆਈਡੀ ਰਾਹੀਂ ਰਜਿਸਟਰ ਕਰਨਾ ਹੈ। ਇਸ ਤੋਂ ਬਾਅਦ ਲੌਗਇਨ ਕਰਕੇ ਅਰਜ਼ੀ ਫਾਰਮ ਭਰਨਾ ਹੈ ਅਤੇ ਲੋੜੀਂਦੀ ਜਾਣਕਾਰੀ ਦਰਜ ਕਰਨੀ ਹੈ। ਫੋਟੋ, ਦਸਤਖਤ ਅਤੇ ਹੋਰ ਲੋੜੀਂਦੇ ਦਸਤਾਵੇਜ਼ ਅਪਲੋਡ ਕਰਨੇ ਨੇ ਤੇ ਅਰਜ਼ੀ ਫੀਸ ਦਾ ਭੁਗਤਾਨ ਅਤੇ ਫਾਰਮ ਜਮ੍ਹਾਂ ਕਰਨਾ ਹੈ। ਅਰਜ਼ੀ ਫਾਰਮ ਡਾਊਨਲੋਡ ਕਰੋ ਅਤੇ ਭਵਿੱਖ ਦੇ ਲਈ ਇੱਕ ਪ੍ਰਿੰਟ ਆਊਟ ਵੀ ਕੱਢ ਲਓ।